ਰਾਮਕਲੀ ਮਹੱਲਾ ਪੰਜਵਾਂ। ਕਰ ਸੰਜੋਗ ਬਨਾਈ ਕਾਸ਼।
ਗੁਰੂ ਮਹਾਰਾਜ ਸਾਹਿਬ ਇਹ ਦੇਹ ਦੀ ਬਾਬਤ ਕਹਿੰਦੇ ਜਿਹਦੇ ਚ ਮੋਹ ਕਰਦਾ ਹੈ ਜੀਵ,
ਕਰ ਸੰਜੋਗ ਬਨਾਈ ਕਾਸ਼।
ਇਹ ਤੇਰੇ ਪੂਰਬਲੇ ਸੰਜੋਗਾਂ ਦੀ ਪਰਾਲਬਧ ਬਣਾ ਕੇ ਕੱਛ ਕੇ ਨਾਮ ਮਿਣ ਕੇ ਬਣਾਈਏ ਦੇ। 3.5 ਹੱਥ ਦੇਹੁਰੀ, 3 ਮਣ ਦੇਹੁਰੀ ਚੱਲੈ ਪਾਣੀ ਅੰਨ। ਆਪੋ ਆਪਣੇ ਹੱਥਾਂ ਦੀ 3.5 ਹੱਥ ਹੈ, ਇਹ ਮਿਣ ਕੇ ਬਣਾਈ ਹੈ। ਘਣੀ ਤਾਂ 3.75, ਕਿਸੇ ਦੇ ਬਾਹਲੇ ਲੰਮੇ ਹੱਥ ਹੋਣਗੇ ਤਾਂ 3.75 ਹੋਊ। ਇਸ ਪ੍ਰਕਾਰ ਦੀ ਇਹ ਦੇਹ ਬਣਾਈ ਹੋਈ ਹੈ, ਇਹ ਕੱਛ ਕੇ ਮਿਣ ਕੇ ਮਾਰਨ ਬਣਾਈ ਹੈ। ਅਤੇ ਕਾਸ਼ ਨਾਉ ਸੁੰਦਰ ਦਾ, ਸੁੰਦਰ ਪਰਮੇਸ਼ਰ ਨੇ ਦੇਹ ਬਣਾਉਣਾ ਕੀਤੀ ਹੈ। ਤੇ ਕਾਸ਼ ਨਾਉ ਬਣਾਵਟ ਦਾ, ਇਹ ਬਣਾਵਟ ਬਣਾਈ ਤੇਰੀ ਦੇਹ ਦੀ ਤੇਰੇ ਪੂਰਬਲੇ ਪੁੰਨਾਂ ਦੇ ਸੰਯੋਗ ਕਰਕੇ।
ਤਿਸ ਸੰਗ ਰਹਿਓ ਇਆਨਾ ਰਾਚ।
ਇਹ ਕਾਚੂ ਕਟੀਏ ਜਿਹੜੇ ਕੱਛ ਨਹੀਂ ਪਾਉਂਦੇ, ਉਹ ਸਿੰਘ ਸਾਹਿਬ ਵੇਲੇ ਪ੍ਰਚਾਰ ਕਰਿਆ ਕਰਦੇ। ਵੇਖੋ ਕਿ ਮਹਾਰਾਜ ਕਹਿੰਦੇ ਆ ਕੱਛ ਜਿਹੜੀ ਹੈ ਇਹ ਸੰਯੋਗਾਂ ਕਰਕੇ ਬਣਾਈ ਹੈ।
ਤਿਸ ਸੰਗ ਰਹਿਓ ਇਆਨਾ ਰਾਚ।
ਸਾਡੇ ਵਾਂਗੂ ਕਿ ਹਵਾ ਲੈਣ ਵਾਲੇ ਚਿੱਤੜ ਨੰਗੇ ਨਹੀਂ ਰੱਖਦੇ, ਤੇ ਇਹਦੇ ਨਾਲ ਹੀ ਅੱਗੇ ਰਚੇ ਰਹਿੰਦੇ ਹੈ, ਇਹਨਾਂ ਦੀ ਦਾਦਰ ਹੋ ਜਾਂਦੀ ਹੈ, ਇਹੀਆਂ ਜਿਹੀਆਂ ਉਹ ਮਖੌਲ ਕਰਦੇ ਹੈ। ਤਾਂ ਉਸ ਵੇਲੇ ਸਿੰਘ ਸਭਾ ਵਾਲੇ ਪ੍ਰਚਾਰਕ ਵੀ ਬੜੇ ਤਗੜੇ ਹੁੰਦੇ ਸੀ। ਉਹ ਕਹਿੰਦੇ ਉਹ ਤੁਹਾਨੂੰ ਪਤਾ ਨਹੀਂ ਮਹਾਰਾਜ ਸਾਹਿਬ ਨੇ ਉਹ ਕਿਹਾ ਕਿ ਕਰ
ਕਰ ਸੰਜੋਗ ਬਨਾਈ ਕਾਸ਼।
ਇਹ ਸੰਜੋਗ ਬਣਾ ਕਰਕੇ ਪੂਰਬਲੇ ਪੁੰਨਾਂ ਕਰਕੇ ਤੇਰਾ ਜਿਉਂਦੇ ਦਾ ਤੇ ਮਰਦੇ ਦਾ ਪਰਦਾ ਢੱਕਣ ਵਾਸਤੇ ਕਛਹਿਰਾ ਬਣਾਇਆ ਹੈ।
ਤਿਸ ਸੰਗ ਰਹਿਓ ਇਆਨਾ ਰਾਚ।
ਐਸਾ ਤੂੰ ਇਆਣਤਾਈ 'ਚ ਰਚਿਆ ਹੈ, ਚਿੱਤੜ ਨੰਗੇ ਕਰਦਾ, ਸਾਰੇ ਅੰਗ ਨੰਗੇ ਕਰਦਾ, ਇਹ ਤੋਂ ਸੰਗਦਾ ਰਹਿੰਦਾ, ਕਛਹਿਰਾ ਪਾਉਂਦਾ ਨਹੀਂ। ਕਛਹਿਰਾ ਪਾਉਣ ਤੋਂ ਤੈਨੂੰ ਮੌਤ ਪੈਂਦੀ ਹੈ, ਨੰਗਾ ਰਹਿਣਾ ਚੰਗਾ ਸਮਝਦਾ ਹੈ। ਐਸਾ ਇਆਣਾ ਹੈ, ਤੂੰ ਅਗਿਆਨੀ ਹੈ। ਉਹ ਇਉਂ ਅਰਥ ਕਰਿਆ ਕਰਦੇ। ਇੱਥੇ ਉਹ ਪ੍ਰਸੰਗ ਦੇਹ ਦਾ ਹੀ ਹੈ ਜਾਣੋ। ਫਿਰ ਪੁੱਛੋ।
ਪ੍ਰਤਪਾਰੈ ਨਿਤ ਕਰ ਸੰਜੋਗ ਬਨਾਈ ਕਾਸ਼।
ਇਸੇ ਤਰ੍ਹਾਂ ਭਾਈ ਹੀਰਾ ਸਿੰਘ ਦੀਵਾਨਿਆਂ ਵਾਲੇ ਸੰਤਾਂ ਦੀ ਕਥਾ ਦਾ ਪਾਠ ਕਰਦੇ ਸੀ ਇੱਕ ਦਿਨ, ਤੇ ਉਹਨ ਤੁਕ ਪੜ੍ਹੀ ਸਿਰ ਕੰਨ ਕੱਛ ਤਰੀਆ। ਕਹਿੰਦੇ ਲਾਏ ਵੀ ਲੋਕ ਕਹਿੰਦੇ ਕੱਛ ਨਹੀਂ ਲਿਖੀ ਹੋਈ ਗੁਰੂ ਗ੍ਰੰਥ ਸਾਹਿਬ 'ਚ, ਵੇਖ ਲਓ ਪਾਠੀ ਨੇ ਸਿੱਧ ਕਰਤੀ ਕਿ ਨਾ। ਇਹ ਮਿੱਠੇ ਜਿਹੇ ਬਲਾਸ ਨਾਲ ਸੰਤਾਂ ਨੂੰ ਬਚਨ ਕੀਤਾ, ਸਾਰੇ ਹੱਸ ਪਏ। ਸਿਰ ਕੰਨ ਖੱਤਰੀਏ ਨੂੰ ਸਿਰ ਕੰਨ ਕੱਛ ਤਰੀਆ ਬਣਾਤਾ ਉਹਨ ਪਾਠ। ਇਸ ਪ੍ਰਕਾਰ ਇਹ ਅਰਥ ਕਰਨ ਵਾਲੇ ਕਰਦੇ ਹਨ।
ਕਰ ਸੰਜੋਗ ਬਨਾਈ ਕਾਸ਼।
ਹੇ ਭਾਈ, ਕਰਕੇ ਸੰਜੋਗ ਪੂਰਬਲੇ ਪੁੰਨਾਂ ਦਾ ਇਹ ਕੱਛ ਨਾਮ ਮਿਣ ਕਰਕੇ ਦੇਹ ਬਣਾਈ ਹੈ, ਤੇ ਕਾਸ਼ ਨਾਮ ਬਣਾਵਟ ਬਣਾਈ ਹੈ, ਕਾਸ਼ ਨਾਮ ਸੁੰਦਰ ਹੈ, ਸੁੰਦਰ ਦੇਹ ਬਣਾਉਣਾ ਕੀਤੀ ਹੈ।
ਤਿਸ ਸੰਗ ਰਹਿਓ ਇਆਨਾ ਰਾਚ।
ਇਹ ਐਸਾ ਗਿਆਨੀ ਇਸ ਦੇਹ ਦੇ ਆਸ 'ਚ ਹੀ ਰਚਿਆ ਰਹਿੰਦਾ, ਮੈਂ ਦੇਹ ਹਾਂ, ਮੈਂ ਦੇਹ ਹਾਂ, ਇਸੇ ਦੇ ਮਾਣ 'ਚ ਹੀ ਫਸਿਆ ਰਹਿੰਦਾ ਹੈ।
ਪ੍ਰਤਪਾਰੈ ਨਿਤ ਸਾਰ ਸਮਾਰੈ।
ਉਹ ਪਰਮੇਸ਼ਰ ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦਾ ਹੈ, ਸਾਰ ਭਲੀ ਪ੍ਰਕਾਰ ਸਾਰਿਆਂ ਨੂੰ ਸੰਭਾਲਦਾ ਹੈ।
ਅੰਤ ਕੀ ਬਾਰ ਊਠ ਸਿਧਾਰੈ।
ਅੰਤ ਦੇ ਵੇਲੇ ਭਾਈ ਇਹ ਜੀਵ ਇਹਦੇ ਵਿੱਚੋਂ ਉੱਠ ਕੇ ਚਲਿਆ ਚਲਿਆ ਜਾਂਦਾ, ਪਰਲੋਕ ਨੂੰ ਗਮਨ ਕਰ ਜਾਂਦਾ ਹੈ।
ਨਾਮ ਬਿਨਾ ਸਭ ਝੂਠ ਪਰਾਨੀ।
ਨਾਮ ਤੋਂ ਬਿਨਾਂ ਇਹ ਪ੍ਰਾਣਾ ਧਾਰੀਓ ਜਿਹੜਾ ਦੇਹ 'ਚ ਲੱਗੇ ਹੋ, ਸਭ ਇਹ ਝੂਠੀਆਂ ਹੀ ਦੇਹਾਂ ਹਨ।
ਗੋਬਿੰਦ ਭਜਨ ਬਿਨ ਅਵਰ ਸੰਗ ਰਾਤੇ।
ਜਿਹੜੇ ਵਾਹਿਗੁਰੂ ਦੇ ਭਜਨ ਤੋਂ ਬਿਨਾਂ ਅਵਰਨ ਦੇ ਪਰਦੇ 'ਚ ਪੈ ਕੇ ਹੋਰ ਵਿਸ਼ੇ ਵਿਕਾਰਾਂ ਵਿੱਚ ਰੰਗੇ ਹੋਏ ਹੋ,
ਤੇ ਸਭ ਮਾਇਆ ਮੂਠ ਪਰਾਨੀ।
ਇਹ ਸਭ ਮਾਇਆ ਨੇ ਮੁੱਠੇ ਲੁੱਟੇ ਹੋਏ ਹੈ ਪ੍ਰਾਣੀ ਜਿੰਨੇ ਹਨ। ਮਾਇਆ ਨੇ ਸਿਰ 'ਚ ਮੂਠ ਖਾਕ ਦੀ ਪਾਈ ਹੋਈ ਹੈ ਐਸੇ ਪੁਰਖਾਂ ਦੇ।
ਰਹਾਉ। ਤੀਰਥ ਨਾਏ ਨਾ ਉਤਰਸ ਮੈਲ।
ਜੇ ਕੋਈ ਤੀਰਥਾਂ ਤੇ ਨਹਾਉਂਦਾ ਫਿਰੇ, ਦੇਹ ਮਾਨ ਨਾ ਛੱਡੇ, ਉਹਨਾਂ ਦੀ ਪਾਪਾਂ ਦੀ ਮੈਲ ਨਹੀਂ ਉਤਰ ਸਕਦੀ ਹੈ।
ਕਰਮ ਧਰਮ ਸਭ ਹਉਮੈ ਫੈਲ।
ਜਿਹੜੇ ਕਰਮ ਕਾਂਡ ਆਦਿ ਕਰਨੇ ਆ, ਧਰਮ ਜੱਗ ਆਦਿ ਕਰਨੇ ਆ, ਇਹਦੇ 'ਚ ਹਉਮੈ ਦੇ ਫੈਲ ਨਾਲ ਫਰਸੀ ਕਰਤੂਤ ਦਾ ਹੈ। ਇਹ ਸਭ ਹਉਮੈ ਦੇ ਫੈਲ ਕਰਤੂਤ ਹੈ, ਕਰਮ ਹਨਗੇ। ਤੇ ਦੇਸ ਭਾਸ਼ਾ ਮੰਨੀਏ ਤਾਂ ਸਭ ਹਉਮੈ ਹੀ ਫੈਲੀ ਹੋਈ ਹੈ, ਪਸਾਰਾ ਫੈਲਿਆ ਹੋਇਆ ਹੈ।
ਲੋਕ ਪਚਾਰੈ ਗਤ ਨਹੀਂ ਹੋਏ।
ਇਸ ਪ੍ਰਕਾਰ ਭਾਈ ਲੋਕਾਂ ਦਾ ਪਰਚਾਵਾ ਕਰਕੇ, ਜੇ ਲੋਕ ਪਰਚਾਵਾ ਦਾ ਕਰ ਲਿਆ ਵੀ ਲੋਕ ਖੁਸ਼ ਹੋ ਜਾਂਦੇ ਹੈ, ਮੁਕਤੀ ਨਹੀਂ ਕਿਸੇ ਪ੍ਰਕਾਰ ਹੋ ਸਕਦੀ।
ਨਾਮ ਵਿਹੂਣੇ ਚਲ ਸਹਿ ਰੋਏ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਰੋ ਕੇ ਅੰਤ ਨੂੰ ਚੱਲਣਗੇ ਕੂਚ ਕਰਕੇ ਇੱਥੋਂ ਦੁਨੀਆ ਚੋਂ।
ਬਿਨ ਹਰ ਨਾਮ ਨਾ ਟੂਟਸ ਪਟਲ।
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿਸੇ ਦਾ ਪਟਲ ਪੜਦਾ ਨਹੀਂ ਟੁੱਟ ਸਕਦਾ, ਹਉਮੈ ਦਾ, ਮਾਇਆ ਦਾ।
ਸੋਧੇ ਸਾਸਤਰ ਸਿਮਰਤ ਸਗਲ।
ਸਾਰੇ 6 ਸ਼ਾਸਤਰ, 27 ਸਿਮਰਤੀਆਂ, ਸਾਰੇ ਵੇਦ ਪੁਰਾਣ ਸੋਧ ਕੇ ਖੋਜ ਕੇ ਵੇਖੇ ਆ ਮਹਾਤਮਾ ਨੇ।
ਸੋ ਨਾਮ ਜਪੈ ਜਿਸ ਆਪ ਜਪਾਏ।
ਉਹ ਮਹਾਰਾਜ ਦਾ ਨਾਮ ਭਾਈ ਜਪਦੇ, ਜਿਨ੍ਹਾਂ ਤੋਂ ਮਹਾਰਾਜ ਕਿਰਪਾ ਕਰਕੇ ਆਪ ਨਾਮ ਜਪਾਉਂਦੇ ਹਨ।
ਸਗਲ ਫਲਾ ਸੇ ਸੂਖ ਸਮਾਏ।
ਉਹ ਭਾਈ ਸਾਰੇ ਧਰਮ ਅਰਥ ਕਾਮ ਮੋਖ ਫਲ ਵੀ ਪਾ ਲੈਣਗੇ, ਸੁਖ ਸਰੂਪ ਵਿੱਚ ਸਮਾ ਜਾਣਗੇ, ਲੀਨ ਹੋ ਜਾਣਗੇ।
ਰਾਖਨ ਹਾਰੇ ਰਾਖੋ ਆਪ।
ਬੇਨਤੀਆਂ ਕਰੋ, ਹੇ ਰੱਖਣਹਾਰ ਪਰਮੇਸ਼ਰ, ਮਾਤਾ ਦੇ ਗਰਭ 'ਚ ਵੀ ਤੁਸੀਂ ਰੱਖਿਆ ਕੀਤੀ ਹੈ, ਇੱਥੇ ਵੀ ਮਹਾਰਾਜ ਵਿਕਾਰਾਂ ਤੋਂ ਕਾਲ ਤੋਂ ਰੱਖਣਾ ਕਰੋ ਆਪ ਹੀ।
ਸਗਲ ਸੁਖਾਂ ਪ੍ਰਭ ਤੁਮਰੈ ਹਾਥ।
ਹੇ ਵਾਹਿਗੁਰੂ, ਆਪਦੇ ਹੱਥ ਹੀ ਹੈ ਸਾਰੇ ਸੁੱਖਾਂ ਦੀ ਜਿਹੜੀ ਪ੍ਰਾਪਤੀ ਹੈ।
ਜਿਤ ਲਾਵ ਹੈ ਤਿਤ ਲਗ ਹੈ ਸੁਆਮੀ।
ਹੇ ਮਹਾਰਾਜ, ਸਾਡੀ ਪਰਾਰਬਧ ਅਨੁਸਾਰ ਜਿਸ ਪਾਸੇ ਤੁਸੀਂ ਲਾਉਂਦੇ ਹੋ ਉਸ ਪਾਸੇ ਅਸੀਂ ਲੱਗਦੇ ਹਾਂ।
ਨਾਨਕ ਸਾਹਿਬ ਅੰਤਰ ਜਾਮੀ।
ਹੇ ਸਾਹਿਬ, ਸਾਡੀਆਂ ਕਰਤੂਤਾਂ ਦਾ ਤੂੰ ਅੰਤਰਜਾਮੀ ਹੈ, ਨਿਰਦੋਸ਼ ਹੈ ਸੱਚੇ ਪਾਤਸ਼ਾਹ ਤੂੰ।
ਜਿਤ ਲਾਵ ਹੈ ਤਿਤ ਲਗ ਹੈ ਸੁਆਮੀ।
ਲਾਗਾ ਹੈ
ਨਾਨਕ ਸਾਹਿਬ
ਨਾਨਕ ਸਾਹਿਬ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਸੁਖ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪ ਰਾਗੀ ਸਿੰਘਾਂ ਦੇ ਪਾਸੋਂ ਅੰਮ੍ਰਿਤ ਰੂਪ ਬਾਣੀ ਦਾ Kirtan ਸਰਵਣ ਕੀਤਾ ਹੈ। ਉਸ ਤੋਂ ਉਪਰੰਤ ਨਿਸ਼ਾਨ ਸਾਹਿਬ ਦੀ ਮਹੱਤਤਾ ਤੇ ਭਾਈ ਗੁਰਨਾਮ ਸਿੰਘ ਕਣਕ ਨੇ ਸੰਗਤਾਂ ਦੇ ਤਾਈਂ ਰੋਸ਼ਨੀ ਪਾ ਕੇ ਸਿੰਘਾਂ ਦੇ ਜਿਵੇਂ ਨਿਸ਼ਾਨ ਝੂਲਦੇ ਰਹੇ ਹਨ ਕੇਸਰੀ, ਉਸ ਤੇ ਰੋਸ਼ਨੀ ਪਾ ਕੇ ਸੰਗਤਾਂ ਦੇ ਤਾਈਂ ਚਿੱਤ ਨੂੰ ਪ੍ਰਫੁੱਲਤ ਕੀਤਾ ਹੈ ਕਿ ਗੁਰੂ ਕੇ ਨਿਸ਼ਾਨ ਦੇ ਹੇਠਾਂ ਸਦਾ ਜਥੇਬੰਦ ਰਹੋ। ਜਿਸ ਪ੍ਰਕਾਰ ਨਿਸ਼ਾਨ ਸਾਹਿਬ ਦਾ ਜੋ ਬਣਿਆ ਹੋਇਆ ਸਰਬਲੋਹ ਦਾ ਹੈ, ਇਹ ਅਚਲ ਹੈ। ਐ ਸਿੰਘੋ ਆਪਣਾ ਜੀਵਨ ਅਚਲ ਕਰਨਾ ਕਰੋ। ਜਿਵੇਂ ਨਿਸ਼ਾਨ ਸਾਹਿਬ ਤੇ ਕੇਸਰੀ ਬਾਣਾ ਸਜਦਾ ਹੈ, ਇਉਂ ਸਾਰੇ ਸਿੰਘ ਕੇਸਰੀ ਬਾਣੇ ਵਾਲੇ ਬਣੋ। ਸ਼ਹੀਦੀ ਪ੍ਰਾਪਤ ਕਰਨ ਵਾਸਤੇ ਜਿਵੇਂ 500 ਜਥਾ 500-500 ਦਾ ਸਿੰਘ ਜੈਤੋ ਵੀ ਜਾਂਦੇ ਰਹੇ ਹੈ, ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੋਲੀਆਂ ਖਾਧੀਆਂ ਤੇ ਸ਼ਾਂਤਮਈ ਨੂੰ ਕਾਇਮ ਰੱਖਿਆ। ਇਸੇ ਪ੍ਰਕਾਰ ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਹੁਕਮਨਾਮਿਆਂ ਵਿੱਚ ਸਦਾ ਜੀਵਨ ਜੇ ਚੱਲਦੇ ਰਹੋਗੇ ਤੇ ਚੜ੍ਹਦੀਆਂ ਕਲਾ 'ਚ ਰਹੋਗੇ, ਤੁਹਾਨੂੰ ਕੋਈ ਹਵਾ ਤੱਤੀ ਹਵਾ ਨਹੀਂ ਲਾ ਸਕੇਗਾ। ਇਹ ਜਿਸ ਸ੍ਰੀ ਨਿਸ਼ਾਨ ਸਾਹਿਬ ਤੋਂ ਇਹ ਸਿੱਖਿਆ ਹੈ, ਜਿਵੇਂ ਨਿਸ਼ਾਨ ਸਾਹਿਬ ਬਸਤਰ ਨਾਲ ਢਕੇ ਹੋਏ ਹੈ, ਇਉਂ ਸਿੰਘਾਂ ਨੇ 18-18 ਹਜ਼ਾਰ ਲੜਕੀਆਂ ਨੂੰ ਛੁਡਾ ਕੇ ਮੁਲਕ ਦੀ ਰੱਖਿਆ ਕੀਤੀ, ਹਿੰਦੁਸਤਾਨ ਦੇ ਪਰਦੇ ਨੂੰ ਢਕਿਆ ਸੀ ਇਸ ਨਿਸ਼ਾਨ ਸਾਹਿਬ ਦੇ ਜਥੇਬੰਦ ਹੇਠਾਂ। ਤੇ ਸਿੰਘਾਂ ਨੇ ਇਸ ਨਿਸ਼ਾਨ ਦੀ ਕਦਰ ਕੀਤੀ ਸੀ। 7 ਦਿਨ ਦੇ ਭੁੱਖਿਆਂ ਨੇ ਪਹਿਲਾਂ ਲੜਕੀਆਂ ਦੇ ਸੱਤ ਨੂੰ ਕਾਇਮ ਰੱਖਿਆ ਅਤੇ ਉਹ ਥਾਂ ਥਾਂ ਹੀ ਪਹੁੰਚਾਈਆਂ ਤੇ ਫੇਰ ਪ੍ਰਸਾਦਾ ਛਕਿਆ ਸੀ। ਇਹ ਵੀ ਇਸ ਨਿਸ਼ਾਨ ਸਾਹਿਬ ਦੀ ਬਰਕਤ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਦੀ ਜੋ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜਪ ਨਿਸ਼ਾਨ ਸਭ ਤੋਂ ਪਹਿਲਾਂ ਆਰੰਭ ਕੀਤਾ ਹੈ। ਉਸ ਤੋਂ ਮਗਰੋਂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਦੇ ਦੋ ਨਿਸ਼ਾਨ ਝੂਲ ਰਹੇ ਦੂਜੇ ਪਾਤਸ਼ਾਹ ਦੇ ਖਡੂਰ ਸਾਹਿਬ ਵਿੱਚ। ਤੀਜੇ ਪਾਤਸ਼ਾਹ ਜੀ ਦਾ ਬੌਲੀ ਸਾਹਿਬ ਦੇ ਉੱਪਰ ਨਿਸ਼ਾਨ ਝੂਲ ਰਿਹਾ ਹੈ। ਇੱਕ ਪੰਗਤ ਕਰਕੇ ਮਹਾਰਾਜ ਸਾਹਿਬ ਨੇ ਸਾਰਿਆਂ ਨੂੰ ਸ਼ਾਂਤ ਕੀਤਾ ਸੀ। ਅਤੇ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ 'ਚ ਸਤਿਗੁਰਾਂ ਦਾ ਨਿਸ਼ਾਨ ਝੂਲ ਰਿਹਾ ਹੈ। ਸਭ ਦੇ ਵਾਸਤੇ ਸਤਿਨਾਮ ਦਾ ਉਪਦੇਸ਼ ਤੇ ਲੰਗਰ ਜਾਰੀ ਮਹਾਰਾਜ ਸਾਹਿਬ ਨੇ ਕੀਤਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਤਰਨ ਤਾਰਨ ਸਾਹਿਬ ਵਿੱਚ ਜਿਨ੍ਹਾਂ ਨਿਮਾਣਿਆਂ ਨੂੰ ਕੋਈ ਥਾਂ ਨਹੀਂ ਦਿੱਤਾ, ਉਹਨਾਂ ਨੂੰ ਵੀ ਥਾਂ ਸੱਚੇ ਪਾਤਸ਼ਾਹ ਜੀ ਨੇ ਦਿੱਤਾ। ਛੇਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਕਾਇਮ ਕੀਤੇ। ਇਵੇਂ ਸੱਤਵੇਂ ਪਾਤਸ਼ਾਹ ਦਾ ਫੂਲਕਿਆਂ ਨੂੰ ਰਾਜ ਦੇਣਾ, ਗਰੀਬਾਂ ਨੂੰ, ਅਨਾਥਾਂ ਨੂੰ ਵੱਡੇ ਬਣਾਉਣਾ, ਇਹ ਗੁਰੂ ਸੱਤਵੇਂ ਪਾਤਸ਼ਾਹ ਦੇ ਨਿਸ਼ਾਨ ਸਦਾ ਝੂਲਦੇ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁੰਗਿਆਂ ਤੋਂ ਗੀਤਾ ਦੇ ਅਰਥ ਕਰਾ ਕੇ ਉਹਨੂੰ ਸਾਰਿਆਂ ਵੇਦਾਂ ਦਾ ਗਿਆਤਾ ਬਣਾ ਦੇਣਾ, ਸਾਰੀਆਂ ਸੁਰਤੀਆਂ Simran ਦਾ ਗਿਆਤਾ ਬਣਾ ਦੇਣਾ, ਇਹ ਗੁਰੂ ਸਾਹਿਬ ਦਾ ਨਿਸ਼ਾਨ ਕੋਈ ਲੁਕਿਆ ਛਿਪਿਆ ਨਹੀਂ ਗੁਰੂ ਅੱਠਵੇਂ ਪਾਤਸ਼ਾਹ ਦਾ। ਨੌਵੇਂ ਪਾਤਸ਼ਾਹ ਨੂੰ ਸੀਸ ਦੇ ਕੇ ਦਿੱਲੀ ਵਿੱਚ ਸਾਰੀ ਹਿੰਦ ਦੀ ਬਾਂਹ ਪਕੜਨੀ, ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਦਾ ਵਾਸਤੇ ਨਿਸ਼ਾਨ ਕਾਇਮ ਹੈ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ। ਸ੍ਰੀ Guru_Gobind_Singh ਸਾਹਿਬ ਨੂੰ ਅੰਮ੍ਰਿਤ ਦੀ ਦਾਤ ਦੇਣੀ, ਆਪਦੇ ਸਾਹਿਬਜ਼ਾਦਿਆਂ ਨੂੰ ਵਾਰ ਕੇ ਲੱਖਾਂ ਸਿੰਘਾਂ ਨੂੰ ਸ਼ਹੀਦ ਕਰਕੇ ਫਿਰ ਸਾਰੇ ਮੁਲਕ ਨੂੰ ਉਬਾਰ ਕੇ ਰੱਖਣਾ, ਤੁਰਕਾਂ ਦਾ ਜ਼ੁਲਮ ਦਾ ਰਾਜ ਜਿਹੜਾ ਸੀ ਆਪਣੀ ਕੁਰਬਾਨੀ ਦੀ ਆਹੂਤੀ ਪਾ ਕੇ ਸਭ ਨੂੰ ਸਮਾਪਤ ਕਰ ਦੇਣਾ, ਧਰਮ ਦਾ ਨਿਸ਼ਾਨ ਕਾਇਮ ਕਰਨਾ, ਇਹ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਪਣੀ ਬਖਸ਼ਿਸ਼ ਹੈ, ਸਾਰੇ ਮੁਲਕ ਦੇ ਉੱਤੇ ਕੁਰਬਾਨੀ ਹੈ, ਸਤਿਗੁਰਾਂ ਦਾ ਉਪਕਾਰ ਹੈ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਨਾਮ ਦੇ ਸਰੂਪ ਵਿੱਚ ਉਪਦੇਸ਼ ਦੇਣਾ, ਸਾਰੀਆਂ ਸੰਗਤਾਂ ਨੂੰ ਪੰਚਾਇਤੀ ਅਸੂਲ ਵਿੱਚ ਬਣਾ ਕੇ ਅੰਮ੍ਰਿਤ ਦੀ ਦਾਤ ਬਖਸ਼ਣੀ, ਬਾਣੀ ਦੁਆਰਾ ਸਾਰਿਆਂ ਨੂੰ ਵਾਹਿਗੁਰੂ ਦੀ ਲਿਵ ਚ ਲਾਉਣਾ, ਜੰਮਣ ਮਰਨ ਮੇਟਣਾ, ਰਾਜ ਯੋਗ ਬਖਸ਼ਣਾ, ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਿਸ਼ਾਨ ਹੈ ਸਦਾ। ਸੋ ਇਹ ਪਿਆਰੇ ਨਿਸ਼ਾਨ ਸਾਹਿਬ ਦੀ ਮਹੱਤਤਾ ਸੁਣਾਈ ਹੈ। ਮੈਂ ਇਸ ਪ੍ਰਕਾਰ ਜਿਵੇਂ ਮਹਾਰਾਜ ਨੇ ਮੈਨੂੰ ਬੁਲਾਇਆ, ਨਿਸ਼ਾਨ ਸਾਹਿਬ ਬਹੁਤ ਬੇਨਤੀ ਕੀਤੀ ਹੈ। ਹੁਣ ਸੁਣੋ ਗੁਰੂ ਮਹਾਰਾਜ ਸਾਹਿਬ ਦੀ ਪਰਮ ਪਵਿੱਤਰ ਕਥਾ।
ਰਾਮਕਲੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਸੁਖ ਜਾਣਾ।
ਸਤਿਗੁਰੂ ਸਾਹਿਬ ਦੇ ਜਿਹੜੇ ਪਿਆਰੇ ਹਨ, ਉਹਨਾਂ ਦਾ ਇਸ ਪ੍ਰਕਾਰ ਦਾ ਸੁਭਾਅ ਹੈ, ਜੋ ਕੁਛ ਵਾਹਿਗੁਰੂ ਕਰ ਰਿਹਾ ਹੈ ਉਹਨੂੰ ਸੁੱਖ ਕਰਕੇ ਜਾਣਨਾ ਕੀਤਾ ਹੈ। ਧੰਨ ਗੁਰੂ ਅਰਜਨ ਸਾਹਿਬ ਇਸ ਅੰਮ੍ਰਿਤ ਰੂਪ ਬਾਣੀ ਦੇ ਉਚਾਰਨ ਵਾਲੇ ਸਤਿਗੁਰੂ ਤਤੀਆਂ ਲੋਹਾਂ ਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੇ ਜਿਨ੍ਹਾਂ ਨੂੰ ਉਚਾਰਨ ਕੀਤਾ ਹੈ। ਉਬਲਦੀਆਂ ਦੇਗਾਂ 'ਚ ਬੈਠ ਕੇ ਵੀ ਜਿਵੇਂ ਹਰ ਕੀ ਪੌੜੀ ਤੇ ਮਹਾਰਾਜ ਚੁੱਭੀ ਲਾਇਆ ਕਰਦੇ, ਐਂ ਬੈਠੇ ਰਹੇ ਮੌਜ ਦੇ ਨਾਲ। ਉਹ ਹੈ ਸਤਿਗੁਰੂ ਸੱਚੇ ਪਾਤਸ਼ਾਹ, ਆਪ ਕਮਾ ਕੇ ਅਵਰਾਂ ਨੂੰ ਉਪਦੇਸ਼ ਦਿੱਤਾ ਹੈ ਸਤਿਗੁਰਾਂ ਨੇ।
ਮਨ ਅਸਮਝ ਜੋ ਕਿਛ ਕਰੈ ਸੋਈ ਸੁਖ ਜਾਣਾ।
ਜੀ ਜੋ ਕੋਈ ਮਹਾਰਾਜ ਸਾਹਿਬ ਕਰ ਰਹੇ ਹੈ ਉਹਨੂੰ ਸੁੱਖ ਕਰਕੇ ਜਾਣਿਆ, ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ, ਬ੍ਰਹਮ ਪਸਾਰ ਪਸਾਰੋ ਭੀਤਰ ਸਤਿਗੁਰ ਤੇ ਸੋਝੀ ਪਾਈ।
ਮਨ ਅਸਮਝ ਸਾਧ ਸੰਗ ਪਤੀਆਨਾ।
ਇਹ ਜਿਹੜਾ ਮਨ ਬਸਮਝ ਸੀ, ਸਮਝਣ ਤੋਂ ਰਹਿਤ ਸੀ ਵਿਚਾਰ ਤੋਂ, ਇਹ ਸਾਧ ਸੰਗਤ ਕਰਕੇ ਇਸ ਨੂੰ ਪ੍ਰਤੀਤ ਆ ਗਈ, ਭਰੋਸਾ ਆ ਗਿਆ, ਇਸੀ ਮਹਾਰਾਜ ਨੇ ਕਿਰਪਾ ਕੀਤੀ।
ਡੋਲਨ ਤੇ ਚੂਕਾ ਠਹਿਰਾਇਆ।
ਜਿਹੜਾ ਮਨ ਰਤੀ ਰਤੀ ਪਦਾਰਥਾਂ ਨੂੰ ਵੇਖ ਕੇ ਡੋਲਦਾ ਫਿਰਦਾ ਸੀ, ਉਹ ਪਦਾਰਥਾਂ ਨੂੰ ਡੋਲਣ ਤੋਂ ਚੂਕਾ ਹਟ ਗਿਆ, ਚੱਕਿਆ ਗਿਆ ਡੋਲਣਾ ਇਹਦਾ ਜੂਨਾਂ ਵਿੱਚ ਠਹਿਰਾਇਆ, ਤੁਰੀਆ ਪਦ ਵਿੱਚ ਸਥਿਤ ਕਰ ਦਿੱਤਾ।
ਸਤ ਮਾਹਿ ਲੇ ਸਤ ਸਮਾਇਆ।
ਸਤ ਸਰੂਪ ਦੀ, ਸੱਚ ਆਨੰਦ ਸਰੂਪ ਦੀ ਸਿੱਖਿਆ ਹਿਰਦੇ 'ਚ ਸਤਨਾਮ ਦੁਆਰਾ ਲਈ ਤੇ ਫਿਰ ਸਤ ਸਰੂਪ 'ਚ ਸਮਾਇਆ, ਲੀਨ ਹੋ ਗਿਆ।
ਦੂਖ ਗਿਆ ਸਭ ਰੋਗ ਗਿਆ।
ਸਾਧ ਸੰਗਤ ਜੀ, ਜੰਮਣ ਮਰਨ ਦਾ ਦੁੱਖ ਚਲਿਆ ਗਿਆ, ਅਗਿਆਨ ਦਾ, ਹੰਕਾਰ ਦਾ ਰੋਗ ਵੀ ਸਾਰਾ ਚਲਿਆ ਗਿਆ।
ਪ੍ਰਭ ਕੀ ਆਗਿਆ ਮਨ ਮਹਿ ਮਾਨੀ।
ਵਾਹਿਗੁਰੂ ਅਕਾਲ ਪੁਰਖ ਦੀ ਜੋ ਆਗਿਆ ਸੀ, ਭਾਣਾ ਮੰਨਣਾ, ਲਿਵ ਲਾਉਣੀ, Simran ਕਰਨਾ, ਇੱਕੋ ਨਾਮ ਹੁਕਮ ਹੈ, ਇਸ ਨੂੰ ਮਨ ਵਿੱਚ ਮੰਨ ਲਿਆ।
ਮਹਾਪੁਰਖ ਕਾ ਸੰਗ ਭਇਆ।
ਮਹਾਂਪੁਰਖ ਸ੍ਰੀ Guru_Nanak_Dev, ਸ੍ਰੀ ਗੁਰੂ ਅੰਗਦ ਦੇਵ, ਸ੍ਰੀ ਗੁਰੂ ਅਮਰਦਾਸ, ਸ੍ਰੀ ਗੁਰੂ ਰਾਮਦਾਸ ਸਤਿਗੁਰਾਂ ਦਾ ਸੰਗ ਪ੍ਰਾਪਤ ਹੋਇਆ। ਮਹਾਂਪੁਰਖ ਅਕਾਲ ਪੁਰਖ ਜੋ ਹੈ, ਮਹਾ ਵੱਡਾ ਪੂਰਨ ਸਾਰਿਆਂ ਆਕਾਸ਼ਾਂ ਦਾ ਵੀ ਆਕਾਸ਼ ਰੂਪ ਹੈ ਜੋ, ਉਸ ਦਾ ਸਾਥ ਮਿਲਾਪ ਹੋਇਆ।
ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ।
ਇਹ ਸਾਰੇ ਹੀ ਭਾਈ ਨਾਮ ਜਪਣ ਵਾਲੇ ਪਵਿੱਤਰ ਹੋ ਗਏ ਅਤੇ ਸਾਰਿਆਂ ਪੁਰਖਾਂ ਦੇ ਤਾਈਂ ਉਹਨਾਂ ਨੂੰ ਉਪਦੇਸ਼ ਦੇ ਕੇ ਨਿਰਮਲ ਕਰ ਦਿੱਤਾ। ਸਰਬ ਪਵਿੱਤਰ, ਸਰਬ ਪਵਿੱਤਰ
ਸਰਬ ਨਿਰਮਲਾ, ਸਗਲ ਪਵਿੱਤਰ ਸਰਬ ਨਿਰਮਲਾ।
ਜਿੰਨੇ ਪਿਛਲੇ ਭਗਤ ਹੋਏ ਉਹ ਵੀ ਸਾਰੇ ਪਵਿੱਤਰ ਹੋ ਗਏ, ਹੁਣ ਦੇ ਭਗਤ ਵੀ ਸਾਰੇ ਨਿਰਮਲ ਉਜਲ ਹੋ ਰਹੇ ਹਨ। ਸਗਲ ਪਵਿੱਤਰ, ਸਾਰੇ ਸਾਧਨ ਵੀ ਵਿਰਾਗ ਵੇ ਖੜ ਸੰਮਤੀ ਮੋਕਸ਼ ਪਵਿੱਤਰ ਪ੍ਰਾਪਤ ਹੋ ਗਏ ਤੇ ਸਰਬ ਨਿਰਮਲਾ ਸਰਬ ਮਨ ਧਿਆਸਨਾ ਕਰਕੇ ਵੀ ਉਜਲ ਹੋ ਗਏ।
ਜੋ ਵਰਤਾਏ ਸੋਈ ਭਲਾ।
ਜੋ ਮਹਾਰਾਜ ਸਾਹਿਬ ਵਰਤਾਰਾ ਵਰਤਾਰੇ ਨੂੰ ਭਲਾ ਕਰਕੇ ਮੰਨਿਆ ਹੈ।
ਜਹ ਰਾਖੈ ਸੋਈ ਮੁਕਤ ਥਾਨ।
ਧੰਨ ਗੁਰੂ ਮਹਾਰਾਜ ਸਾਹਿਬ ਤਤੀਆਂ ਲੋਹਾਂ ਤੇ ਬੈਠ ਕੇ ਵੀ ਇਉਂ ਕਹਿੰਦੇ ਹਨ, ਜਿੱਥੇ ਵਾਹਿਗੁਰੂ ਰੱਖੇ ਉਹੀ ਮੁਕਤ ਰੂਪੀ ਥਾਂ ਹੈ, ਉਹਨੂੰ ਆਨੰਦ ਦੇ ਸਹਿਜ ਪ੍ਰਵਾਨ ਕਰਦੇ ਹਨ। ਜਿੱਥੇ ਵਿਦੇਹ ਮੁਕਤ ਲੋਕ ਕਹਿੰਦੇ ਐ, ਜਿਹੜਾ ਕੁਪੀਨ ਮਾਤਰ ਵੀ ਬਦਲਣਾ ਹੈ, ਇਹ ਵੀ ਚੇਤਾ ਨਹੀਂ ਰਹਿੰਦਾ, ਰੋਟੀ ਖਾਣ ਦਾ ਚੇਤਾ ਨਹੀਂ ਰਹਿੰਦਾ। ਇੱਥੇ ਸਭ ਕੁਝ ਕਰਦਿਆਂ ਹੋਇਆਂ ਭਾਣੇ 'ਚ ਪ੍ਰਸੰਨ ਰਹਿਣਾ, ਜੋ ਕੁਝ ਕਰਦਾ ਹੈ।
ਜੋ ਵਰਤਾਏ ਸੋਈ ਭਲਾ।
ਜੋ ਵਾਹਿਗੁਰੂ ਵਰਤਾਉਂਦਾ ਉਸ ਵਿੱਚ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮੰਨੈ, ਉਹਨੂੰ ਭਲਾ ਕਰਕੇ ਮੰਨਣਾ ਹੈ। ਇਹਦਾ ਨਾਮ ਵਿਦੇਹ ਮੁਕਤੀ ਹੈ।
ਜਹ ਰਾਖੈ ਸੋਈ ਮੁਕਤ ਥਾਨ।
ਜਿਸ ਜਗ੍ਹਾ 'ਚ ਰੱਖੇ ਉਸ ਥਾਂ ਹੀ ਪ੍ਰਸੰਨ ਰਹਿਣਾ, ਉਹਨੂੰ ਮੁਕਤ ਸਥਾਨ ਸਮਝਣਾ। ਜਿੱਥੇ ਆਪਦੇ ਸਰੂਪ ਵਿੱਚ ਰੱਖਦਾ ਤੁਰੀਆ 'ਚ, ਉਹੀ ਮੁਕਤ ਰੂਪਾਂ ਦਾ ਸਥਾਨ ਹੈ।
ਜੋ ਜਪਾਏ ਸੋਈ ਨਾਮ।
ਜੋ ਮਹਾਰਾਜ ਸਾਹਿਬ ਜੀ ਨੇ ਪਿਛਲੇ ਯੁੱਗਾਂ 'ਚ ਸਤਯੁਗ 'ਚ ਵਾਸਦੇਵ ਦਾ ਜਾਪ ਕਰਦੇ ਸੀ, ਤ੍ਰੇਤੇ ਵਿੱਚ ਹਰ ਹਰ ਦਾ ਜਾਪ ਕਰਦੇ ਸੀ, ਦੁਆਪਰ 'ਚ ਗੋਬਿੰਦ ਦਾ ਜਾਪ ਕਰਦੇ ਸੀ, ਕਲਯੁਗ 'ਚ ਰਾਮ ਜਪਦੇ ਸੀ। ਸਤਿਗੁਰੂ ਸਾਹਿਬ ਨੇ ਵਾਹਿਗੁਰੂ ਮੰਤਰ ਜਪਾਇਆ। ਜੋ ਜਪਾਵੇ ਮਹਾਰਾਜ, ਅਸੀਂ ਤਾਂ ਉਹੀ ਨਾਮ ਭਾਈ ਮੰਨਣਾ ਹੈ ਜੋ ਧੁਰੋਂ ਅਕਾਲ ਪੁਰਖ ਨੇ ਆਗਿਆ ਦਿੱਤੀ ਹੈ।
68 ਤੀਰਥ ਜਹ ਸਾਧ ਪਗ ਧਰਹਿ,
ਜਿੱਥੇ ਮਹਾਰਾਜ ਦੇ ਪਿਆਰੇ ਸੰਤ ਭਗਤ ਚਰਨ ਰੱਖਦੇ ਹੈ, ਉਹ 68 ਤੀਰਥ ਬਣ ਜਾਂਦੇ, ਪਵਿੱਤਰ ਹੋ ਜਾਂਦੇ ਹਨ।
ਤਹ ਬੈਕੁੰਠ ਜਹ ਨਾਮ ਉਚਰਹਿ।
ਜਿੱਥੇ ਬੈਠ ਕੇ Kirtan ਕਰਦੇ ਹੈ, ਨਾਮ ਉਚਾਰਦੇ, ਉਹੀ ਬਕੁੰਠ ਸਥਾਨ ਬਣ ਜਾਂਦਾ ਹੈ। ਸਾਧ ਸੰਗਤ ਬੈਕੁੰਠੇ ਆਹੇ, ਦ્વੈਤ ਕੁੰਠ ਰੁਕ ਜਾਂਦੀ ਹੈ।
ਸਰਬ ਆਨੰਦ ਜਬ ਦਰਸ਼ਨ ਪਾਈਐ,
ਸਾਰੇ ਇਸ ਲੋਕ ਦੇ ਰਾਜ ਦਾ ਆਨੰਦ, ਵਰੁਣ ਲੋਕ ਦੇ ਸੁੱਖ, ਸਰਗ ਲੋਕ ਦੇ ਸੁੱਖ, ਬਕੁੰਠ ਦੀਆਂ ਮੁਕਤੀਆਂ ਦੇ ਸਾਰੇ ਆਨੰਦ ਪ੍ਰਾਪਤ ਹੋ ਗਏ। ਸਰਬ ਬਕੁੰਠ ਮੁਕਤ ਮੋਖ ਪਾਏ, ਸਭ ਆਨੰਦ ਪ੍ਰਾਪਤ ਹੋ ਗਏ ਉਹਨਾਂ ਨੂੰ।
ਜਬ ਦਰਸ਼ਨ ਪਾਈਐ।
ਜਦੋਂ ਮਹਾਰਾਜ ਦੇ ਦੀਦਾਰ ਪਾ ਲਏ, ਨਿਹਾਲ ਹੋ ਗਏ।
ਰਾਮ ਗੁਣਾ ਨਿਤ ਨਿਤ ਹਰ ਗਾਈਐ,
ਫੇਰ ਭਾਈ ਹਰੀ ਜੋ ਰਮਿਆ ਹੋਇਆ ਰਾਮ ਹੈ, ਉਹਦੇ ਗੁਣ ਨਿਤਾ ਪ੍ਰਤੀ ਗਾਉਣਾ ਕਰੀਏ ਤਾਂ ਨਿਤ ਰੂਪ ਦੀ ਪ੍ਰਾਪਤੀ ਹੁੰਦੀ ਹੈ।
ਆਪੇ ਘਟ ਘਟ ਰਹਿਆ ਵਿਆਪ।
ਆਪ ਹੀ ਸਾਰਿਆਂ ਘਟਾਂ ਘਟਾਂ 'ਚ ਪਰਮੇਸ਼ਰ ਵਿਆਪਕ ਹੋ ਰਿਹਾ ਹੈ, ਮਿਲ ਰਿਹਾ ਹੈ।
ਦਇਆਲ ਪੁਰਖ ਪ੍ਰਗਟ ਪ੍ਰਤਾਪ,
ਉਹ ਦਿਆਲੂ ਹੈ ਤੇ ਪੂਰਨ ਹੈ, ਉਸ ਦਾ ਪ੍ਰਤਾਪ ਤੇਜ ਪ੍ਰਤਾਪ ਪ੍ਰਗਟ ਹੈ, ਸਾਰੀ ਦੁਨੀਆ 'ਚ ਲੁਕਿਆ ਛਿਪਿਆ ਨਹੀਂ ਹੈ। ਜਦੋਂ ਹੁਕਮ ਆਉਂਦਾ ਕੋਈ ਕਾਇਮ ਨਹੀਂ ਰਹਿ ਸਕਦਾ ਸੰਸਾਰ 'ਚ।
ਕਪਟ ਖੁਲਾਨੇ ਭ੍ਰਮ ਨਾਠੇ ਦੂਰੇ।
ਜਿਨ੍ਹਾਂ ਦੇ ਆਸਾਂ ਦੇ ਸਾਰੇ ਤਖਤੇ ਖੋਲ ਦਿੱਤੇ, ਪੰਜਾਂ ਕੋਸਾਂ ਦੇ ਕਪਟ ਖੋਲ੍ਹ ਤੇ, ਕਪਟ ਛਲ ਰੂਪੀ ਕਪਾਟ ਖੋਲ੍ਹ ਤੇ, ਉਹਨਾਂ ਦੇ ਭਰਮ ਪੰਜ ਪ੍ਰਕਾਰ ਦੇ ਸਭ ਦੂਰ ਹੋ ਗਏ।
ਨਾਨਕ ਕਉ
ਨਾਨਕ ਕਪਟ ਖੁਲਾਨੇ ਭਰਮ ਨਾਠੇ, ਜਿਹੜੇ ਵਾਹਿਗੁਰੂ ਤੋਂ ਦੂਰ ਰੱਖਣ ਵਾਲੇ ਸੀ, ਉਹ ਭਰਮ ਆਦਿਕ ਜਿਸ ਅਗਿਆਨ ਦੇ ਪ੍ਰਤਾਪ ਕਰਕੇ ਦੂਰ ਰਹੇ ਸੀ, ਉਹ ਨੱਠ ਗਏ।
ਦੂਰੇ, ਨਾਨਕ ਕਉ ਗੁਰ ਭੇਟੇ ਪੂਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਾਨੂੰ ਪੂਰਨ ਸਤਿਗੁਰੂ ਰਾਮਦਾਸ ਗੁਰੂ ਨਾਨਕ ਸਾਹਿਬ ਜੋਤ ਰੂਪ ਮਿਲੇ ਹਨ।
ਰਾਮਕਲੀ ਮਹੱਲਾ ਪੰਜਵਾ। ਕੋਟ ਜਾਪ ਤਾਪ ਬਿਸਰਾਮ।
ਕੋਈ ਤੁਕ ਦਾ ਭੁੱਲਿਆ ਤਾਂ ਨਹੀਂ ਉਹ ਜੀ ਹੁਣ। ਅੱਛਾ,
ਰਾਮਕਲੀ ਮਹੱਲਾ ਪੰਜਵਾ। ਕੋਟ ਜਾਪ ਤਾਪ ਬਿਸਰਾਮ,
ਕਰੋੜਾਂ ਉਸ ਪੁਰਖ ਨੂੰ ਜਪ ਕਰ ਲਏ ਬਾਣੀ ਦੇ, ਤੇ ਕਰੋੜਾਂ ਸਰੀਰਾਂ ਕਰਕੇ ਤਪ ਕਰ ਲਏ ਉਸ ਨੇ, ਕੋਟ ਜਾਪ ਤਾਪ, ਇਹਨਾਂ ਕਰਕੇ ਜਿਹੜਾ ਬਸਰਾਮ ਇਸਤਰੀ ਹੋਣੀ ਹੈ ਉਹ ਸਾਰੀ ਮਹਾਰਾਜ ਦੇ ਅੰਮ੍ਰਿਤ ਨਾਮ ਕਰਕੇ ਹੋ ਗਈ।
ਬਿਸਰਾਮ। ਰਿੱਧ ਬੁੱਧ ਸਿੱਧ ਸੁਰ ਗਿਆਨ,
ਰਿੱਧੀਆਂ ਜਿਹੜਾ ਅੰਨ ਦੀ ਅਤੋੜਤਾ ਹੋਣੀ ਹੈ, 5 ਸੇਰ ਅੰਨ ਲੈ ਕੇ 8 ਦਿਨ ਤੱਕ ਵਰਤਾਉਂਦੇ ਰਹਿਣਾ, ਕਿੰਨੇ ਹਜ਼ਾਰਾਂ ਲੋਕ ਆ ਜਾਣ ਮੁੱਕਣਾ ਨਾ, ਇਹ ਅੰਨ ਦੀ ਅਤੋੜਤਾ ਹੋਣੀ ਹੈ, ਨਾ ਰਿੱਧੀ ਹੈ। ਅੱਗੇ
ਬੁੱਧ ਰਿੱਧ ਬੁੱਧ
ਰਿੱਧ ਅੱਗੇ ਤੇ ਬੁੱਧੀ ਹੋਣੀ ਆਤਮ ਨਿਸ਼ਚੈ ਕਰਨ ਵਾਲੀ ਬੁੱਧ, ਆਤਮ ਵਿਸ਼ੈਣੀ ਹੋਣੀ, ਬੋਧ ਵਾਲੀ ਬੁੱਧੀ।
ਸਿੱਧ
18 ਸਿੱਧੀਆਂ ਹੋਣੀਆਂ।
ਸੁਰ ਗਿਆਨ,
ਸੁਰ ਦੇਵੀ ਗਿਆਨ, ਸੁਰ ਗਿਆਨ ਦੇਵ ਦਿਵ ਗਿਆਨ ਹੋਣਾ, ਦਿਵ ਗਿਆਨ ਜਿਵੇਂ ਹੱਥ ਦੇ ਉੱਤੇ ਰੱਖੀ ਚੀਜ਼ ਸਾਰੀ ਨੂੰ ਪਛਾਣ ਲਈਦਾ, ਐਂ ਦਿਵ ਦ੍ਰਿਸ਼ਟੀ ਹੋ ਜਾਣੀ। ਲੋਕ ਪਰਲੋਕ ਜੋ ਕੁਝ ਵਰਤਦਾ ਹੈ, ਜਿਵੇਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਚੱਟਣੇ ਕਰਕੇ ਦਾਸੀ ਨੂੰ ਦਿਵ ਗਿਆਨ ਹੋ ਗਿਆ ਸੀ, ਇਹ ਸ੍ਰੇਸ਼ਟ ਗਿਆਨ ਹੋ ਜਾਣਾ, ਸਾਰੀ ਦੁਨੀਆ ਦੀ ਸਮਝ ਪੈ ਜਾਣੀ।
ਅਨਕ ਰੂਪ ਰੰਗ ਭੋਗ ਰਸੈ।
ਅਨੇਕਾਂ ਰੂਪ ਆਕਾਰ ਦਿਸ ਆਉਣੇ ਅਤੇ ਰੰਗ ਅਨੇਕ ਰੰਗਾਂ ਦੇ ਤੱਤ ਦਿਸ ਆਉਣੇ। ਅੱਗੇ ਅਤੇ ਭੋਗ ਪਦਾਰਥ ਉਹਨਾਂ ਦੇ ਰਸ ਆਦਿਕ ਪ੍ਰਾਪਤ ਹੋ ਜਾਣੇ।
ਭੋਗ ਰਸੈ। ਗੁਰਮੁਖ ਨਾਮ ਨਿਮਖ ਹਿਰਦੈ ਵਸੈ।
ਜਿਨ੍ਹਾਂ ਦੇ ਅੰਦਰ ਗੁਰਮੁਖਾਂ ਦਾ ਨਾਮ ਦਿੱਤਾ ਹੋਇਆ ਇੱਕ ਅੱਖ ਦੇ ਖੋਲ੍ਹਣ ਮੀਚਣ ਵਿੱਚ ਵਸ ਜਾਂਦਾ ਹੈ, ਉਹਨਾਂ ਨੂੰ ਇਹ ਸਭ ਸੁੱਖ ਪ੍ਰਾਪਤ ਹੁੰਦੇ। ਫੇਰ ਪੜੋ ਰੂਪ,
ਅਨਕ ਰੂਪ ਰੰਗ ਭੋਗ ਰਸੈ।
ਅਨੇਕਾਂ ਰੂਪ ਦਿਲ ਦੀਆਂ ਸਫਾਈਆਂ। ਅੱਗੇ ਅਤੇ ਰੰਗ ਪ੍ਰੇਮ ਉਹਨਾਂ ਦੇ ਤਾਈਂ, ਭੋਗ ਠਾਕਰਾਂ ਨੂੰ ਭੋਗ ਲਗਾਉਣੇ, ਦਸਵੇਂ ਦਵਾਰ 'ਚ ਪਰਮੇਸ਼ਰ ਨੂੰ ਅਰਪਣ ਕਰਨਾ।
ਰੰਗ ਭੋਗ ਰਸੈ।
ਅੱਗੇ ਰਸ ਪ੍ਰੇਮ ਆਨੰਦ ਪ੍ਰਾਪਤ ਹੋਣਾ।
ਰਸੈ। ਗੁਰਮੁਖ ਨਾਮ ਨਿਮਖ ਹਿਰਦੈ ਵਸੈ।
ਜਿਨ੍ਹਾਂ ਗੁਰਮੁਖਾਂ ਦੇ ਨਿਮਖ ਮਾਤਰ ਨਾਮ ਹਿਰਦੇ 'ਚ ਵਸਦਾ, ਇਹ ਸਾਰੇ ਆਨੰਦ ਉਹਨਾਂ ਨੂੰ ਹੀ ਪ੍ਰਾਪਤ ਹੈ, ਕੋਈ ਪਾਸੇ ਨਹੀਂ ਰਹਿ ਗਿਆ ਆਨੰਦ ਉਹਨਾਂ ਤੋਂ।
ਹਰ ਕੇ ਨਾਮ ਕੀ ਵਡਿਆਈ,
ਇਹ ਭਾਈ ਪਰਮੇਸ਼ਰ ਦੇ ਨਾਮ ਦੀ ਏਡੀ ਵੱਡੀ ਵਡਿਆਈ ਹੈ, ਇਸ ਵਡਿਆਈ ਦੀ ਕਿਸੇ ਦੇ ਪਾਸੋਂ ਕੀਮਤ ਮੁੱਲ ਨਹੀਂ ਕਿਹਾ ਜਾ ਸਕਦਾ।
ਕੀਮਤ ਕਹਿਣ ਨਾ ਜਾਈ। ਰਹਾਉ। ਸੂਰ ਬੀਰ ਧੀਰਜ ਮਤ ਪੂਰਾ।
ਉਹ ਆਦਮੀ ਸੂਰਮਾ ਹੁੰਦਾ ਹੈ, ਮਨ ਨੂੰ ਜਿੱਤਣ ਵਾਲਾ, ਅਤੇ ਵੀਰ ਹੁੰਦਾ ਇੰਦਰੀਆਂ ਨੂੰ ਦਮਨ ਕਰਨ ਵਾਲਾ। ਅੱਗੇ ਧੀਰਜ ਵਾਲਾ ਹੁੰਦਾ ਹੈ, ਅਗਿਆਨ ਕਰਕੇ ਮਾਇਆ ਦੇ ਪਦਾਰਥਾਂ ਕਰਕੇ ਚਲਾਇਮਾਨ ਨਹੀਂ ਹੁੰਦਾ।
ਧੀਰਜ ਮਤ ਪੂਰਾ।
ਧੀਰਜ ਆਤਮ ਵਿਸ਼ੇਣੀ ਬੁੱਧੀ ਵਾਲਾ ਪੂਰਨ ਹੁੰਦਾ ਹੈ।
ਮਤ ਪੂਰਾ। ਸਹਿਜ ਸਮਾਧ ਧੁਨ
ਇਹ ਫਲ ਨਾਮ ਜਿਹਦੇ ਹਿਰਦੇ 'ਚ ਵਸੇ ਉਹਨੂੰ ਹੁੰਦਾ ਹੈ। ਸਹਿਜੇ ਸਮਾਧੀ ਲੱਗੀ ਰਹਿੰਦੀ ਸਰੂਪ 'ਚ, ਤੁਹਾਨੂੰ ਸੁੰਦਰ ਪਰਮੇਸ਼ਰ ਦੀ ਬਾਣੀ ਦਾ ਇੱਕ ਰਸ ਜਾਪ ਹੁੰਦਾ ਰਹਿੰਦਾ, ਜਪਾ ਜਾਪ
ਗਹਿਰ ਗੰਭੀਰਾ।
ਗਹਿਰੋ ਨਿਰਹਲ ਹੋ ਜਾਂਦਾ ਹੈ, ਗੰਭੀਰ ਡੂੰਘਾ ਚਿੱਤ ਸਮੁੰਦਰ ਵਾਂਗੂ ਹੋ ਜਾਂਦਾ ਹੈ,
ਸਦਾ ਮੁਕਤ ਤਾਕੇ ਪੂਰੇ ਕਾਮ।
ਉਹ ਸਦਾ ਵਾਸਤੇ ਮੁਕਤ ਹੋ ਜਾਂਦਾ ਹੈ। ਉਹ ਜਿਹੜੇ ਕੰਮ ਕਰਦਾ ਸਾਰੇ ਪੂਰੇ ਕਰ ਦਿੰਦਾ, ਅਧੂਰਾ ਕੋਈ ਨਹੀਂ ਰਹਿੰਦਾ। ਲੋਕ ਪਰਲੋਕ ਦੇ ਵਿਹਾਰਕ ਪਰਮਾਰਥ,
ਜਾ ਕੈ ਹਿਰਦੈ ਵਸੈ ਹਰ ਨਾਮ।
ਜਿਨ੍ਹਾਂ ਦੇ ਹਿਰਦੇ 'ਚ ਭਾਈ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ,
ਸਗਲ ਸੂਖ ਆਨੰਦ ਆਰੋਗ।
ਸਾਰੇ ਰਾਜੇ ਦੀ ਪਦਵੀ ਤੋਂ ਲਾ ਕੇ ਬ੍ਰਹਮਾ ਦੇ ਦਰਜੇ ਤੱਕ ਜਿੰਨੇ ਸੁੱਖ ਹੈ, 11 ਪ੍ਰਕਾਰ ਦੇ ਸੁੱਖ ਵਿਚਾਰ ਸਾਗਰ 'ਚ ਦੱਸੇ ਹੈ, ਉਹ ਸਾਰੇ ਸੁੱਖ ਉਹਦੇ ਚਰਨਾਂ ਦੀ ਧੂੜ ਹੈ, ਸਰਬ ਸੁੱਖ।
ਆਨੰਦ ਅਰੋਗ।
ਆਨੰਦ ਸਰੂਪ ਦੀ ਪ੍ਰਾਪਤੀ ਕਰਕੇ ਅਗਿਆਨ ਰੂਪੀ ਰੋਗ ਤੋਂ ਰਹਿਤ ਹੋ ਜਾਂਦਾ ਹੈ।
ਸਮਦਰਸੀ ਪੂਰਨ ਨਿਰਜੋਗ।
ਸਮਕ ਸਾਰਿਆਂ 'ਚ ਵਾਹਿਗੁਰੂ ਨੂੰ ਵੇਖਦਾ ਹੈ, ਸਮਦਰਸ਼ੀ ਅਤੇ ਪੂਰਨ ਨਿਰਯੋਗ ਬੰਧਨਾਂ ਤੋਂ, ਯੋਗ ਨਾ ਹੁੰਦਾ ਜੁੜਨ ਦਾ ਬੰਧਨ ਹੁੰਦੇ ਹੈ, ਨਿਰਯੋਗ ਬੰਧਨਾਂ ਤੋਂ ਰਹਿਤ ਹੋ ਜਾਂਦਾ ਹੈ।
ਪੂਰਨ ਨਿਰਜੋਗ।
ਪੂਰਨ ਸਰੂਪ ਵਿੱਚ ਨਿਰਵਿਸ਼ੇਸ਼ ਕਰਕੇ ਯੋਗ ਜੁੜ ਜਾਂਦਾ ਹੈ, ਉਹਦੀ ਸਮਾਧੀ ਲੱਗ ਜਾਂਦੀ, ਆਤਮ ਨਹੀਂ ਪਰਮਾਤਮਾ ਨਹੀਂ ਜੁੰਝ ਤੇ ਸਾ ਜੋਗਾ।
ਆਏ ਨਾ ਜਾਏ ਡੋਲੇ ਕਤ ਨਾਹੀ।
ਇਹ ਮਹਾਰਾਜ ਦੇ ਨਾਮ ਦੇ ਵਸਣ ਦੇ ਫਲ ਹੈ। ਉਹ ਨਾ ਜਨਮ ਧਾਰ ਕੇ ਆਉਂਦਾ ਹੈ, ਨਾ ਮਰ ਕੇ ਜਾਂਦਾ ਹੈ, ਨਾ ਕਿਸੇ ਮੈਕੀ ਪਦਾਰਥ ਦੇ ਚਿੱਤ ਡੋਲਦਾ ਹੈ।
ਜਾ ਕੈ ਨਾਮ ਬਸੈ ਮਨ ਮਾਹੀ।
ਇੰਨੇ ਗੁਣ ਕਿਹਨੂੰ ਮਿਲਦੇ ਜਿਨ੍ਹਾਂ ਦੇ ਮਨ 'ਚ ਨਾਮ ਵਸ ਜਾਂਦਾ। ਸਤਿਗੁਰੂ ਜੀ ਕਹਿੰਦੇ ਹੈ ਇਹ ਨਾਮ ਦਾ ਮਹੱਤਵ ਹੈ। ਵਾਹਿਗੁਰੂ ਦਾ ਨਾਮ ਵਸਣੇ ਕਰਕੇ ਦਾਤ ਪ੍ਰਾਪਤ ਹੁੰਦੀ ਹੈ।
ਦੀਨ ਦਇਆਲ ਗੋਪਾਲ ਗੋਬਿੰਦ।
ਫਿਰ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਪਿਛਲੇ ਯੁੱਗਾਂ 'ਚ ਵੀ, ਹੁਣ ਵੀ ਸੱਚੇ ਪਾਤਸ਼ਾਹ ਦੀਨ ਦਿਆਲ ਪ੍ਰਿਥਵੀ ਦੇ ਪਾਲਕ, ਹੇ ਗੋਬਿੰਦ ਇੰਦਰੀਆਂ ਦੇ ਪ੍ਰਕਾਸ਼ਕ ਚੇਤਨ,
ਗੋਪਾਲ ਗੋਬਿੰਦ।
ਹੇ ਗੋਪਾਲ ਪ੍ਰਿਥਵੀ ਦੇ ਪਾਲਕ ਤੇ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਅੱਗੇ ਨੂੰ ਭਵਿੱਖ ਨੂੰ ਵੀ।
ਗੁਰਮੁਖ ਜਪੀਐ ਉਤਰੈ ਚਿੰਦ।
ਜੇ ਗੁਰਮੁਖ ਬਣ ਕੇ ਮਹਾਰਾਜ ਨਾਮ ਜਪੀਏ, ਕਿਉਂਕਿ ਮਨਮੁਖ ਹਰ ਹਰ ਕਰ ਥਕੇ ਮੈਲ ਨ ਸਕੀ ਧੋਏ, ਹਰ ਹਰ ਨਿਤ ਕਰ ਰਸਨਾ ਕਹਿਆ ਕਛੂ ਨ ਜਾਣੀ, ਉਹਨਾਂ ਤੇ ਕੀ ਗੱਲ ਕਹਿਣੀ ਹੈ। ਜਿਹੜੇ ਗੁਰਮੁਖ ਬਣ ਕੇ ਨਾਮ ਜਪਦੇ ਹੈ ਉਹ ਉੱਤਰ ਜਾਂਦੇ, ਚਿੰਤਾ ਸਾਰੀਆਂ ਤੋਂ ਪਾਰ ਹੋ ਜਾਂਦੇ ਹੈ।
ਨਾਨਕ ਕੋ ਗੁਰ ਦੀਆ ਨਾਮ।
ਸਾਨੂੰ ਤਾਂ ਸਤਿਗੁਰੂ ਰਾਮਦਾਸ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਅੰਮ੍ਰਿਤ ਨਾਮ ਹੀ ਭਾਈ ਦਿੱਤਾ ਹੈ।
ਸੰਤਨ ਕੀ ਟਹਿਲ ਸੰਤ ਕਾ ਕਾਮ।
ਜਿਹੜੇ ਸੰਤ ਨਾਮ ਜਪਦੇ ਉਹਨਾਂ ਦੇ ਸਰੀਰ ਨਾਲ ਹੀ ਟਹਿਲ ਕਰਦੇ ਹੈ। ਉਹਨਾਂ ਸੰਤਾਂ ਦੇ ਸਾਨੂੰ ਦਰਸ਼ਨਾਂ ਦੀ ਕਾਮਨਾ ਹੈ ਚਿੱਤ ਵਿੱਚ ਕਿ ਉਹਨਾਂ ਦੇ ਦੀਦਾਰ ਹੁੰਦੇ ਰਹਿਣ ਹਰ ਵਕਤ, ਜਿਨ੍ਹਾਂ ਨਾਲ ਮਿਲ ਕੇ ਵਾਹਿਗੁਰੂ ਚੇਤੇ ਆਉਂਦਾ। ਸੰਤਾਂ ਦੀ ਟਹਿਲ ਕਰਦੇ ਆ, ਬਾਣੀ ਕਰਕੇ ਜਸ ਕਰਦੇ ਆ, ਸਰੀਰ ਕਰਕੇ ਸੰਤਾਂ ਦੇ ਕੰਮ ਕਰਦੇ ਆ ਟਹਿਲ ਸੇਵਾ ਦੇ।